ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਤੇ 2 ਤੁਹਾਨੂੰ ਗਾਵਾਂ ਦਿਖਾਉਣੀਆਂ। ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ, ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ ਤੇ 2 ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਤੇ ਕਰੀਏ ਆਪਾਂ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ, ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ ਤੋਕੜ ਗੱਭਣ ਜੀ।
ਹਾਂਜੀ ਭਾਜੀ, ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਉਹ ਚੈੱਕ ਕਰਾਤੀ, ਲਿਫਾਫਾ ਪਿਆ ਜੀ।
ਠੀਕ ਆ, ਦੇਖ ਸਕਦੇ। ਅੱਜ ਹੀ ਕਰਾਈ ਚੈੱਕ?
ਨਹੀਂ ਭਾਜੀ, ਕੱਲ੍ਹ ਦੀ ਕਰਾਈ ਹੈ।
ਅੱਛਾ, ਕਿੰਨੇ ਚਿਰ ਦੀ?
ਹਾਂਜੀ। ਇਹ ਭਾਜੀ 6.5 6.75 ਮਹੀਨੇ ਦੇ ਹੈਗੀ ਜੀ।
ਅੱਛਾ, 6.5 ਦੀ ਆਪਾਂ ਮੰਨ ਕੇ ਚੱਲੀਏ।
ਹਾਂਜੀ ਹਾਂਜੀ, 6.5 ਦੀ ਮੰਨੀ ਆਪਾਂ।
ਤੇ ਦੁੱਧ ਕਿੰਨਾ ਜੀ?
ਦੁੱਧ ਭਾਜੀ 4 ਕਿਲੋ।
ਅੱਛਾ, ਪਹਿਲ ਹੁਣ ਦੂਸਰਾ।
ਪਹਿਲੇ ਸੂਏ ਜੀ, ਇਹ ਕਿ ਦੂਜਾ ਸੂਆ ਸੂਣਾ ਜੀ। ਠੰਡੀ ਬੜੀ ਭਾਜੀ।
ਠੀਕ ਹੈ ਜੀ,
ਆ ਥਣ ਥੁਣ ਵਿਖਾ ਦੋ, ਬਹੁਤ ਹੀ ਵਧੀਆ ਕੰਮ।
ਠੀਕ ਹੈ। ਹਾਂ, ਦੇਖ ਸਕਦੇ ਜੀ। ਖੋਲੋ ਹਾਂ ਫਿਰ ਤੋਰ ਦਈਏ।
ਮੂੰਹ ਭਾਜੀ ਚੌਗੀ ਜੀ।
ਅੱਛਾ, ਮੂੰਹ ਚਾਰ ਦੰਦ ਦੇ।
ਚਾਰ ਦਾ ਜੀ।
ਬਾਕੀ ਸੋਹਣੀ ਜਰਸੀ ਆ। ਦੁੱਧ ਦਾ ਕਿਸੇ ਵੀਰ ਨੇ ਆਪਣਾ ਆਪ ਵੇਚ ਚਾਖ ਕੇ ਖੜਨਾ ਵਾ। ਤੇ ਬਾਕੀ ਕੋਈ ਵੀਰ ਆਪਣੀ ਚੈੱਕ ਕਰਵਾ ਕੇ ਖੜੇ।
ਚਿੜ ਚਿੱਚੜ ਭਾਜੀ ਇਹਨੂੰ ਬੜੇ ਪਏ ਆ ਤੇ ਸੇਵਾ ਸੂਵਾ ਨਹੀਂ ਮੰਨ ਲਓ ਹੈਗੀ ਸੀ ਉਹਨਾਂ ਦੀ।
ਠੀਕ ਠੀਕ ਆ,
ਵਾਵਾ ਮਹਿੰਗੀ ਲਿਆਏ ਕਿਤੇ ਸੱਜਰ ਗਾਈ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਇੱਧਰ ਭਾਜੀ ਨਾ ਸਾਡੇ ਨਾਲ ਲਾਉਣ ਲਾਣ ਬੜੇ ਹੁੰਦੇ ਆ।
ਅੱਛਾ
ਲਾਉਣ ਲਾਣ ਤੇ ਕਿਤੇ ਲਿਆਏ, ਵਾਵਾ ਮਹਿੰਗੀ ਲਿਆਏ ਕਿਤੇ।
ਅੱਛਾ,
ਤੇ ਮੁੱਲ ਤੇ ਆਂਦੇ ਸੀ ਤੁਸੀਂ, ਅਸੀਂ 40,000 ਆਂਦੇ ਵੱਟ ਲਈਏ, ਮੈਂ ਹੁਣੇ 40,000।
ਠੀਕ ਆ,
ਬਾਕੀ ਭਾਜੀ ਮੰਨ ਲਓ ਤਿਆਰ ਹੋ ਕੇ 35-36 ਹਜ਼ਾਰ ਦੀ ਵੱਛੀ ਹੈਗੀ ਆ ਨਾ।
ਠੀਕ ਆ।
ਹਾਂਜੀ, ਆਪਾਂ ਭਾਜੀ ਮੁੱਲ ਕਰਨਾ ਉਹਦਾ 22,000, ਪੂਰੇ 20,000 ਦੀ ਵੱਛੀ ਦੇਣੀ ਹੈ।
22,000। ਅੱਛਾ, 20,000 ਦੀ ਦੇ ਦੋਗੇ।
20,000 ਦੀ ਦੇਣੀ, ਭਾਵੇਂ ਇੱਧਰੋਂ ਬਹਿ ਜਾਓ ਭਾਵੇਂ ਇੱਧਰੋਂ ਬਹਿ ਜਾਓ।
ਠੀਕ ਹੈ ਜੀ, ਠੀਕ ਹੈ।
ਮੂੰਹ ਚੌਗੀ ਜੀ।
ਮੂੰਹ ਚਾਰ ਦੰਦ ਆ।
ਆਹ ਚਿਹਰਾ ਬੜਾ ਸੋਹਣਾ ਭਾਜੀ ਦਾ, ਫੇਸ ਫੂਸ ਬਹੁਤ ਸੋਹਣਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਮੱਝ ਦੂਸਰੇ ਨੰਬਰ ਤੇ, ਇਹਦੇ ਬਾਰੇ ਦੱਸ ਦਈਏ।
ਇਹ ਭਾਜੀ ਸੂਆ ਦੂਜਾ ਹੋਊਗਾ।
ਠੀਕ ਆ,
ਦੁੱਧ ਭਾਜੀ ਇਹਦੇ ਕੋਲ 6 ਕਿਲੋ ਆ, 6 ਕਿਲੋ ਹੈਗਾ ਬੱਚੇ ਤੋਂ ਬਿਨਾਂ ਜੀ।
6 ਕਿਲੋ ਦੁੱਧ ਆ, ਬੱਚੇ ਤੋਂ ਬਿਨਾਂ।
ਮੰਨ ਲਓ 2 ਦਿਨ ਆਪਣੇ ਕੋਲ ਟੀਕਾ ਵੀ ਲਵਾਇਆ ਜੀ ਨੇ, 2 ਦਿਨ ਟੀਕਾ ਲਵਾਇਆ ਜੀ।
ਅੱਛਾ
ਹੁਣ ਭਾਜੀ ਪਹਾੜੇ ਤੇ ਮਿਲਦੀ ਆ, ਪਹਾੜੇ ਤੇ ਮਿਲਦੀ ਆ।
ਅੱਛਾ, ਹੁਣ ਪਹਾੜੇ ਤੇ ਮਿਲਦੀ ਆ।
ਕੋਈ ਵੀਰ ਨਾਲ ਵੀਰ ਚੋ ਕੇ ਖੜੇ, ਠੀਕ ਹੈ ਨਾ ਗੱਲ?
ਠੀਕ ਆ,
ਅਸੀਂ ਦੱਸ ਕੇ ਦੇਣੀ ਆ, ਭਾਵੇਂ ਖੜੇ ਭਾਵੇਂ ਨਾ ਖੜੇ। ਹੁਣ ਪਹਾੜੇ ਤੇ ਮਿਲਦੀ, ਇੱਥੋਂ ਚੋ ਕੇ ਖੜੇ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਹਨ।
ਮੁੜ ਕੇ ਕੱਲ ਨੂੰ ਕੋਈ ਕਵੇ ਵੀਰ ਨਹੀਂ ਯਾਰ ਇਹ ਮਿਲਦੀ ਨਹੀਂ ਆ, ਮੈਂ ਲਿਆਉਣ ਲੱਗਾ, ਇੱਥੋਂ ਚੋ ਕੇ ਖੜੇ।
ਹਾਂਜੀ ਹਾਂਜੀ, ਠੀਕ।
ਬਾਕੀ ਚੋਆਂ ਚਵਾ ਬਹੁਤ ਸਾਫ ਹੈ, ਦੁੱਧ 6 ਕਿਲੋ ਆ।
ਤੋਰੋ ਹਾਂ ਫਿਰ ਇਹਨੂੰ।
2 ਦਿਨ ਟੀਕਾ ਲਵਾਇਆ ਜੀ ਨੇ।
ਠੀਕ ਹੈ,
ਹਾਂ, 3-4 ਦਿਨ ਹੋ ਗਏ ਭਾਜੀ ਮੇਰੇ ਕੋਲ ਆਈ ਝੋਟੀ।
ਠੀਕ ਹੈ।
ਬਾਕੀ ਨਹੀਂ ਜੀ
3-4 ਦਿਨ ਹੋ ਗਏ ਕਹਿੰਦੇ ਇਹਨੂੰ ਆਈ ਨੂੰ। ਬਾਕੀ ਦੁੱਧ ਮੌਕੇ ਤੇ ਹੁਣ 6 ਕਿਲੋ ਦੱਸਦੇ ਆ ਤੇ ਇੱਥੇ ਕਹਿੰਦੇ ਪਹਾੜੇ ਤੇ ਮਿਲਦੀ ਆ, ਗਾਂਹ ਜਾ ਕੇ ਟੀਕਾ ਵੀ ਲਵਾ ਸਕਦੀ ਹੈ।
ਚਵਾਈ ਕਰਤੀ ਭਾਜੀ ਇਹਦੀ ਮੈਂ।
ਚਵਾਈ ਜਿਹੜੀ ਕਹਿੰਦੇ ਕਿ ਹੋਈ ਆ।
ਇਹਦੀ ਭਾਜੀ ਹੋਈ ਜੀ ਚਵਾਈ।
ਠੀਕ ਹੈ, ਤੇ ਉਸ ਤਰ੍ਹਾਂ ਜਿਹੜੀ ਕੱਦ ਕਾਠ ਪਿੱਠ ਪੁੜੇ ਦੇ ਵੀ ਜਿਹੜੀ ਚੰਗੀ ਸੋਹਣੀ ਝੋਟੀ ਆ।
ਭਾਜੀ 5 ਵਜੇ ਦੀ ਇਹਦੀ ਚਵਾਈ ਕੀਤੀ ਜੀ, 5 ਜਣੇ।
ਤੇ ਮੁੱਲ?
ਮੁੱਲ ਭਾਜੀ ਅੱਜ ਨਿੱਕੇ ਨਿੱਕੇ ਕਰ ਦੇਣੇ ਹਿਸਾਬ ਨਾਲ, ਗਾਈਆਂ ਦੇ ਮੁੱਲ ਦੀਆਂ ਮਈਆਂ ਦੇ ਦੇਣੀਆਂ ਤੇ।
ਅੱਛਾ,
ਅੱਗੇ ਵੀ ਤੁਹਾਨੂੰ ਪਤਾ ਆਪਣੇ ਨਿੱਕੇ ਨਿੱਕੇ ਹੁੰਦੇ ਆ, ਪਰ ਅੱਜ ਤੇ ਲਾ ਦੇਣੀ ਵੀਡੀਓ ਲਾ ਦੇਣੀ ਆ।
ਠੀਕ ਆ।
ਤੇ ਮੈਂ ਨਹੀਂ ਨਹੀਂ, ਤੁਸੀਂ ਦੱਸੋ ਮੁੱਲ ਦਾ।
ਅੱਜ ਵੀਡੀਓ ਵੇਖਿਓ ਕਿਤੇ ਲਾ ਆਜ਼ਾਦੀ ਨਾਲ ਲਾ ਦਿਓ। ਕਿੰਨਾ ਕਰਨਾ ਜੇ?
ਭਾਜੀ ਮੁੱਲ ਇਹਦਾ ਕਰਦੇ ਆ 40,000।
ਅੱਛਾ, ਵਿੱਚੋਂ ਕਰ ਦਈਏ ਮਾਨਤਾਨ 38,000 ਦੀ।
ਹਾਂਜੀ, 2000 ਛੱਡ ਦਈਏ, 38,000 ਦੀ। ਭਾਜੀ 40,000 ਦੀ ਝੋਟੀ ਨਾ 2 ਨੰਬਰ ਦੇ ਹਿਸਾਬ ਨਾਲ ਹੈਗੀ ਆ, ਕਿੱਡਾ ਕੱਦ ਕਾਠ ਵੇਖੋ ਝੋਟੀ ਦਾ।
ਠੀਕ ਆ, ਹਾਂਜੀ ਹਾਂਜੀ,
ਤੇ 38,000 ਦੀ ਬਸ ਝੋਟੀ ਦੇਣੀ ਹੈ, 38,000 ਦੀ ਦੇਣੀ।
38,000 ਦੀ ਦੇ ਦੇਣੀ ਆ।
ਚੋਣ ਚਵਾ ਬਹੁਤ ਸਾਫ, ਇੱਥੇ ਪਹਾੜੇ ਤੇ ਮਿਲਦੀ ਜੇ, ਜਾ ਕੇ ਟੀਕਾ ਵੀ ਲਵਾ ਸਕਦੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਲਾਮਾ ਨਹੀਂ ਭਾਜੀ ਲੈਣਾ, ਇੱਥੋਂ ਖਚੋ ਕੇ ਖੜੇ।
ਤੇ ਹੁਣ ਇੱਕ ਕੰਮ ਅੱਜ ਇਹਦੇ ਮਗਰ ਕੱਟੀ ਜੀ ਨੀਲੀ ਦੀ,
ਹਾਂ, ਇਹਦੇ ਮਗਰ ਕੱਟੀ ਜੀ ਵਿਖਾ ਦੂੰ।
ਆਹ ਨੀਲੀ ਦੀ ਕੱਟੀ ਜੀ ਜਿਹੜੀ ਇਹਦੇ ਮਗਰ ਕੱਟੀ ਵੀ ਮਗਰ ਜਿਹੜੇ ਚੰਗੇ ਟੀਕੇ ਦੀ ਨੀਲੀ ਦੀ ਆ, ਪਿਓਰ ਨੀਲੀ ਦੀ ਆ।
ਪਹਿਲਣ ਕੱਟੀ ਭਾਜੀ ਇਹ ਵੀ।
ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕੱਟੀ 'ਚ ਵੀ ਪੂਰੀਆਂ ਵਾ। ਆਹ ਦੇਖ ਸਕਦੇ ਚੰਗੀ ਕੱਟੀ ਆ ਜਿਹੜੀ ਇਹਦੇ ਮਗਰ। ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ, ਬਾਕੀ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦੀ ਆ। ਕੱਟੀ ਦੀਆਂ ਅੱਖਾਂ ਵੀ ਦੋਵੇਂ ਬਿੱਲੀਆਂ ਵਾ। ਤੇ ਬਾਕੀ ਦੇਖ ਸਕਦੇ ਜੀ। ਤੇ ਆਪ ਕਾਲੀ ਝੋਟੀ ਕਾਲੀ ਆ।
ਭਾਜੀ ਪਹਿਲੇ ਸੂਆ ਜੀ ਦਾ, ਪਹਿਲਾ ਸੂਆ ਜੀ।
ਅੱਛਾ, ਇਹਦਾ ਪਹਿਲਾ ਹੀ ਸੂਆ।
ਮੂੰਹ ਵਿਖਾਓ ਝੋਟੀ ਦਾ।
ਠੀਕ ਹੈ। ਤੇ ਥਾਣ 5 ਜੇ?
ਇਹਦਾ ਭਾਜੀ ਉਹ ਥਾਨਾ ਨਾਲ ਦੋ ਕੁ ਧਾਰਾਂ ਹੁੰਦੀਆਂ ਜੀ, ਉਹਦੇ ਨਾਲ ਜਿਹੜਾ ਤੀਜਾ ਥਾਣੇ ਚ ਪੰਜਵਾਂ, ਦੋ ਕੁ ਧਾਰਾਂ ਹੁੰਦੀਆਂ ਜੀ।
ਅੱਛਾ, ਉਹ ਥਾਣ ਆਪਣਾ ਇੱਕ ਵਾਰੀ ਚੰਗੀ ਤਰ੍ਹਾਂ ਵੇਖ ਸਕਦੇ ਜੇ। ਸਰੂ ਜਿਹੜੇ ਦੋ ਆ ਉੱਥੇ ਉਹਦੇ।
ਦੁੱਧ ਭਾਜੀ ਇਹਦੇ ਕੋਲ ਨਾ 8 8.5 ਲੀਟਰ ਸੀ, ਥੋੜਾ ਜਿਹਾ ਰੱਜਣ ਰੁੱਜਣ ਨਹੀਂ ਡਈ, ਦਿਲ ਨਹੀਂ ਲਾਉਂਦੀਆਂ ਮਈਆਂ ਆ ਕੇ ਤੁਹਾਨੂੰ ਪਤਾ।
ਅੱਛਾ, ਹਾਂਜੀ,
ਤੇ ਹੁਣ ਥੋੜਾ ਜਿਹਾ ਫਰਕ ਪਾ ਗਈ ਜੀ, ਹੁਣ 6 6.5 ਕਿਲੋ ਹੋਊਗਾ, ਆਪਾਂ 6 ਹੀ ਲਾਈਏ।
ਠੀਕ ਹੈ। ਚਲੋ ਤੋਰੋ।
6-6 ਕਿਲੋ ਹੈਗਾ ਦੋਵਾਂ ਥੱਲੇ ਗੱਲ ਕਰਨੀ।
ਠੀਕ ਹੈ, ਦੋਵਾਂ ਕੋ 6-6 ਕਿਲੋ ਦੁੱਧ ਹੈ। ਇਹਦੇ ਕੱਟੀ ਤੇ ਮਿਲਦੀ ਜੇ ਦੋਵੇਂ ਟਾਈਮ?
ਹਾਂਜੀ ਹੈਗਾ ਭਾਜੀ। ਕੱਟੀ ਦੇ ਭਾਜੀ, ਕੱਟੀ ਤੋਂ ਬਿਨਾਂ ਨਹੀਂ ਜੀ ਮਿਲਦੀ।
ਇਹ ਕੱਟੀ ਤੇ ਮਿਲਦੀ ਜੇ। ਬਾਕੀ ਤੁਸੀਂ ਆਪਣਾ ਆਪ ਵੇਖ ਚਾਖ ਕੇ ਖੜਨਾ ਹੈ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ। ਕੋਈ ਵੀ ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਇੱਥੇ ਤੇ ਫਿਰ ਵੱਜੀਆਂ।
ਪਿਓਰ ਭਾਜੀ ਮੋਹਰਾ ਨਸਲ ਆ ਝੋਟੀ ਤੇ ਕੱਟੀ ਨੀਲੀ ਦੀ ਜੇ, ਵੇਖ ਲਓ ਆਹ ਲੋ, ਕਿਤੇ ਮੱਥੇ ਤੇ ਵੀ ਨਹੀਂ ਹੈਗਾ ਚਿੱਟਾ ਦਾਗ।
ਝੋਟੀ ਜਿਹੜੀ ਮੋਹਰਾ ਦੀ ਆ ਤੇ ਕੱਟੀ ਮਗਰ ਨੀਲੀ ਦੀ ਆ। ਠੀਕ ਹੈ ਜੀ।
ਹਾਂਜੀ, ਪਿਓਰ ਮੋਹਰਾ, ਚਾਰ ਗਿੱਠਾਂ ਪੂਛ ਵੀ ਹੈਗੀ ਜੇ ਕੱਟੀ।
ਤੇ ਮੁੱਲ?
ਮੁੱਲ ਭਾਜੀ ਇਹਦਾ ਮੇਰਾ ਤਾਂ 50 ਹੀ ਕਰ ਲਈਏ।
ਨਹੀਂ, 50 ਦੀ ਨਹੀਂ ਜਾਣੀ ਇਹ।
ਕਿੰਨੇ ਦੀ ਜਾਊਗੀ ਭਾਜੀ?
ਇਹ 45 ਕਰਦੀ ਹੈ ਇਹਦਾ।
45 ਨਾ ਕਰੀਏ, ਇਹਦਾ ਕਰੀਏ 42 ਤੇ 40 ਦੀ ਦਈਏ, 40,000 ਦੀ ਦਈਏ।
ਅੱਛਾ, 42,000। ਅੱਛਾ, 40,000 ਦੀ ਦੇ। ਠੀਕ ਆ।
ਤੇ ਜੇ ਕੋਈ ਜੋੜਾ ਲਊ ਨਾ ਭਾਜੀ ਤੇ 78,000 ਬਣਦਾ ਜੀ, ਤੇ 75 ਦਾ ਦੇ ਦਈਏ।
ਅੱਛਾ ਅੱਛਾ, 75,000 ਦਾ ਜੋੜਾ ਹੀ।
75,000 ਦਾ ਜੋੜਾ ਦੇ ਦਈਏ, 100 ਕਿਲੋਮੀਟਰ ਤੱਕ ਪਹੁੰਚ ਵੀ ਕਰਦੀ ਆ ਜੀ ਦੋਵਾਂ ਮਈਆਂ ਦੀ।
ਅੱਛਾ, ਠੀਕ ਆ।
ਵੇਖ ਲਓ ਜੇ ਹੈਗੀ ਕਸਰ ਹੋਰ ਕਢਾ ਲਓ,
ਜੇ ਹੈਗੀ ਤੇ ਕਰ ਹੀ ਦੋ ਫਿਰ ਆਪ ਹੀ ਜੱਸ ਨੂੰ।
ਦੱਸ ਦੋ ਭਾਜੀ। ਬਾਕੀ ਪਤਾ ਗੱਲ ਭਾਜੀ, ਕੋਈ ਵੀਰ ਮੁੜ ਕੇ ਨਾ ਕਵੇ ਅਸੀਂ ਕੱਢ ਦਿੰਨੇ ਹੁਣ, ਮੁੜ ਕੇ ਨਾ ਕਿ ਮੇਰਾ ਵੀਰ ਕਵੇ।
ਅੱਛਾ, ਠੀਕ ਆ, ਠੀਕ ਆ।
ਹਾਂ, ਭਾਵੇਂ ਭਾਜੀ 70 ਦੀਆਂ ਮਈਆਂ ਲੈ ਜੇ, ਭਾਵੇਂ 75 ਚ ਪਹੁੰਚ ਕਰਾ ਲੇ, ਜਿਸ ਤਰ੍ਹਾਂ ਮਰਜ਼ੀ ਕਰ।
ਅੱਛਾ ਅੱਛਾ, ਚਲੋ 70 ਦੀਆਂ ਤੁਸੀਂ ਮੱਝਾਂ ਹੀ ਜਾਣਦਾ।
ਮੱਝਾਂ ਹੀ ਭਾਜੀ 70 ਦੀਆਂ ਦਵਾਂਗੇ, ਵਿੱਚੋਂ 100 ਦਾ 200 ਛੋੜ ਹੋਊਗੀ ਸਰ।
ਪਹੁੰਚ ਕੋਈ ਵੀਰ ਆਪਣੀ ਆਪੇ ਕਰ ਲੇ।
ਹਾਂ, 35-35 ਹਜ਼ਾਰ ਦੀ ਭਾਜੀ ਮੱਝ ਹੁਣੇ ਵੇਚ ਆਹ ਭਾਜੀ, ਕੱਲੀ 40,000 ਦੀ ਮੱਝ 2 ਨੰਬਰ ਦੇ ਹਿਸਾਬ ਨਾਲ।
ਠੀਕ ਹੈ, 35-35 ਹਜ਼ਾਰ ਦੇ ਹਿਸਾਬ ਨਾਲ ਮੱਝ ਦੇ ਦੋਗੇ।
ਹਾਂਜੀ,
ਤੇ ਇੱਕ ਦੇ ਮਗਰ ਤੇ ਕੱਟੀ ਵੀ ਦੇਖ ਸਕਦੇ ਜੇ, ਨੀਲੀ ਦੀ ਕੱਟੀ ਵੀ ਮਗਰ ਚੰਗੀ ਆ, ਉਹ ਦੇਖ ਸਕਦੇ ਜੀ।
ਤੇ ਹੁਣ ਇੱਕ ਗਾਂ ਜਿਹੜੀ ਆ, ਅੱਜ ਫਿਰ ਵੀਡੀਓ ਲਾ ਦੇਣੀ ਕਿ ਪੂਰੀ।
ਮੈਂ ਨਾ ਪੂਰੀ ਆ, ਵਿੱਕੀ ਨੂੰ ਪੁੱਛ ਲਓ।
ਹੋਰ ਵਿੱਕੀ ਭਾਈ, ਕੀ ਹਾਲ ਚਾਲ ਜੇ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਇਹ ਡਿਪਟੀ ਭਾਜੀ ਕਹਿੰਦੇ ਵੀਡੀਓ ਲਾ ਦੇਣੀ ਆ।
ਮੈਂ ਨਾ ਭਾਈ ਪੂਰੀ ਵੀਡੀਓ ਲਾਉਣੀ ਆ।
ਅੱਛਾ, ਠੀਕ।
ਹਾਂਜੀ, ਮਾਲ ਭਾਈ ਬਾਹਰੋਂ ਮੱਝਾਂ ਲੱਭਣ ਦੀ ਨਹੀਂ ਤੇ ਪਾਇਆ ਮੱਝਾਂ ਕਰਨੀਆਂ, ਗਾਵਾਂ ਛੱਡ ਦੇਣੀਆਂ ਹੁਣ।
ਅੱਛਾ, ਠੀਕ ਆ।
ਹਾਂਜੀ, ਛੁੱਟੀ ਕਰ ਦੇਣੀ ਗਾਵਾਂ ਦੀ ਹੁਣ।
ਠੀਕ ਆ, ਮੱਝਾਂ ਹੀ ਸਸਤੇ ਭਾਅ ਲਿਆ ਕੇ ਪਾਇਆ ਕਰਨੀਆਂ ਵਾ।
ਹਾਂਜੀ, ਮੱਝਾਂ ਹੀ ਵੀਰ ਜੀ ਪਾਇਆ, ਮੱਝਾਂ ਕਰਨੀਆਂ।
ਠੀਕ, ਚਲੋ ਇੱਕ ਗਾਂ ਜਿਹੜੀ ਰਹਿ ਗਈ ਆ, ਇਹ ਗੱਬਨ ਜੇ?
ਇਹ ਗੱਬਣ ਭਾਈ, ਇਹ ਤੇ ਮੈਂ ਕਿਹਾ ਪਾਈਏ ਨਾ ਤਾਂ ਪਾਉਣੀ ਪੈਣੀ।
ਠੀਕ ਆ।
ਇਹ ਭਾਜੀ ਮੰਨ ਲਓ ਬੜੇ ਬੰਦੇ ਚੰਗੇ ਜਿੰਨਾ ਕੋ ਲਈ ਆ।
ਠੀਕ ਹੈ।
ਦੁੱਧ ਪਹਿਲੇ ਸੂਏ ਨੇ ਨਾ 13 14 13 14 ਕਿਲੋ ਹੀ ਚਵਾਇਆ ਹੈ, ਭਾਵੇਂ ਕੋਈ ਸਾਈ ਪਾ ਦੇ ਤੇ ਸੂਈ ਸਵਾਈ ਲੈ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਤੇ ਐ ਸਿੰਘ ਹੈਗੇ ਯਾਰ ਕਿ ਦੂਜਾ ਸੂਆ ਸੂਣੀ ਜੇ, ਦਿਨ ਹਫਤਾ ਖੜਦੀ ਜੇ, ਇੱਕ ਹਫਤਾ 10 ਦਿਨ ਵੱਧ ਤੋਂ ਵੱਧ ਲੈ ਜੂਗੀ।
ਤੇ ਸਿੰਗ ਨਿੱਕੇ ਨਿੱਕੇ ਇਹਦੇ ਹੈਗੇ ਆ। ਤੋਰ ਦੋ ਫਿਰ ਇਹਨੂੰ, ਹਫਤਾ ਖੜਦੀ ਹਜੇ।
ਬਾਕੀ ਭਾਜੀ ਦੁੱਧ ਵੀ ਤੁਹਾਨੂੰ ਪਤਾ ਵੀਰਾਂ ਨੂੰ ਜਿਹਨਾਂ ਰੱਖੀਆਂ ਨੇ, ਇਹਨਾਂ ਦੁੱਧ ਵੀ ਬੜਾ ਸੰਘਣਾ ਇਹਦਾ।
ਤੇ ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇ ਬਾਕੀ ਮੰਨ ਲਓ ਜੇ 10 ਦਿਨ ਖਲੋ ਜਾਈਏ ਨਾ ਕਿਤੇ ਭਾਜੀ, ਜਿਹੜਾ ਗਰਮੀ ਗੁਰਮੀ ਆਉਣ ਡਈ ਇਹੋ ਜੀ ਭਾਜੀ ਹੁਣ ਵਿਕਣੀ ਗਾਂ 40,000 ਦੀ ਵੱਛੀ ਆ, ਪਰ ਆਪਾਂ ਕਿੰਨੇ ਦੇਈਏ?
ਹਾਂਜੀ ਹਾਂਜੀ ਹਾਂਜੀ। ਠੀਕ ਆ। ਕਿੰਨੇ? 35 ਦੇ ਦਈਏ?
ਨਹੀਂ, 30 ਦੀ ਦੇ ਦਈਏ।
ਅੱਛਾ, 30,000 ਦੀ।
ਪੁੱਛ ਲਓ ਵਿੱਕੀ ਨੂੰ ਕਰਾਉਣਾ ਮਾਨਦਾਨ।
ਹੋਰ ਯਾਰ ਵੀਰ ਜੀ ਮਾਨਤਾਨ ਕਰਦਾ।
ਅੱਛਾ, 29,000 ਦੀ।
ਯਾਰ ਨਾ ਕਰੀਏ ਵਿੱਕੀ, ਘਰ ਵੱਧ ਕਰ,
ਹਾਂਜੀ,
ਅੱਛਾ,
ਵੱਧ ਕਰਾਂਗੇ
ਵੱਧ ਫਿਰ ਭਾਈ ਨਹੀਂ ਕਰ ਦਿੰਦੇ ਜਾਂ ਤੂੰ ਕਰ ਦੇ,
28 ਦੀ ਕਰ ਦਈਏ ਫਿਰ?
ਭਾਜੀ, 25 ਦੀ ਦੇ ਦਾਂਗੇ।
ਕਰ ਦੋ ਭਾਈ ਪੰਜੀ ਦੀ ਦੇ।
ਅੱਛਾ, 25,000 ਦੀ।
25,000 ਦੇ ਵਿੱਚ 100 ਰੁਪਏ ਛੋੜ ਹੀ ਕਰਾਂਗੇ।
ਠੀਕ ਹੈ ਜੀ, ਠੀਕ।
ਹਾਂਜੀ ਜੀ, ਬਹੁਤ ਬਾਨੀ ਵੱਛੀ ਇਹਦੇ।
25,000 ਦੀ ਕਹਿੰਦੇ ਦੇ ਦਿਆਂਗੇ।
ਬਾਕੀ ਥਣਾ ਦੀ ਪਿੱਛੇ ਦੀ ਸਾਡੀ ਜ਼ਿੰਮੇਵਾਰੀ।
ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ ਹਾਂਜੀ। ਬਾਕੀ ਜਿੰਨੇ ਵੀ ਡੰਗਰ ਲੈਣਾ ਨਾ ਭਾਜੀ ਇੱਥੋਂ ਚੋ ਕੇ ਖੜੇ, ਇੱਥੋਂ ਸਾਡੇ ਘਰੋਂ ਚਲ ਗਿਆ ਤਾਂ ਅਸੀਂ ਮੁੜ ਕੇ ਲਾਮਾ ਨਹੀਂ ਲੈਣਾ।
ਆਪਣੀ ਤੁਹਾਡੇ ਘਰੋਂ ਤਸੱਲੀ ਕਰਕੇ। ਠੀਕ ਹੈ ਜੀ,
ਝੋਟੀ ਪਹਾੜਾਂ ਤੇ ਮਿਲਦੀ ਆ ਤੇ ਮੰਨ ਲਓ ਕਿਤੇ ਜਾ ਕੇ ਟੀਕਾ ਵੀ ਲਵਾ ਸਕਦੀ ਹੈ।
ਠੀਕ ਹੈ ਜੀ।
ਦੁੱਧ 6 6.5 ਕਿਲੋ ਜੀ।
ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ, ਕੋਈ ਇੱਥੋਂ ਵੇਖ ਕੇ ਖੜੇ ਤੇ ਆਪਣੀ ਮਰਜ਼ੀ ਨਾਲ ਖੜੇ ਜੀ।